ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਤੇ ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਸਭ ਤੋਂ ਪਹਿਲੇ ਜਾ ਕੇ ਮੇਰਾ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੇਰੀਆਂ ਵੀਡੀਓਜ਼ ਫਟਾਫਟ ਤੁਹਾਡੇ ਕੋਲ ਪਹੁੰਚਣ। ਆਹ ਮਾਰਕੀਟ 'ਚ ਪਤਾ ਨਹੀਂ ਕਿਵੇਂ ਕਿਵੇਂ ਦੀਆਂ ਵੈਰਾਈਟੀਆਂ ਆਣੀਆਂ ਸ਼ੁਰੂ ਹੋ ਗਈਆਂ। ਇੱਕ ਵੈਰਾਈਟੀ ਮੈਨੂੰ ਹੋਰ ਟੱਕਰੀ ਆ।
ਮੇਰਾ ਪਤੀ ਨਾ ਬ੍ਰਾਂਡ ਹੈ, ਬ੍ਰਾਂਡ।
ਹੈ ਕੀ ਹੈ? ਦੁਬਾਰਾ ਬੋਲੀ।
ਹੈ ਬ੍ਰਾਂਡ।
ਅੰਨੀ ਦੀਏ, ਬ੍ਰਾਂਡ ਹੁੰਦਾ ਬ੍ਰਾਂਡ, ਬ੍ਰਾਂਡ ਨਹੀਂ ਹੁੰਦਾ। ਮੈਂ ਤਾਂ ਕੁਝ ਹੋਰ ਹੀ ਸਮਝੀ ਸੀਗੀ। ਇਦਾਂ ਕਰ, ਆਪਣੇ ਬ੍ਰਾਂਡ ਪਤੀ ਨੂੰ ਨਾ, ਪਤਨੀ ਹੈ ਕਿ ਪਤੀ ਹੈ ਜੋ ਵੀ, ਇਹਨੂੰ ਲੈ ਕੇ ਨਿਕਲ ਚੱਲ। ਪਤਾ ਨਹੀਂ ਆ ਜਾਂਦੇ ਨਿਆਣਿਆਂ ਨੂੰ ਵਿਗਾੜਨ ਵਾਸਤੇ। ਪਤਾ ਨਹੀਂ ਯਾਰ, ਤੀਜੇ ਦਿਹਾੜੇ ਉੱਠ ਕੇ ਪਹਿਲਾਂ ਉਹਨਾਂ ਦਾ ਟ੍ਰੈਂਡ ਖਤਮ ਨਹੀਂ ਹੋਇਆ ਸੀਗਾ, ਹੁਣ ਇਹਨਾਂ ਦਾ ਵੀ ਟ੍ਰੈਂਡ ਆ ਗਿਆ। ਓ ਗੋਡ। ਉਹ ਯਾਰ, ਨਾਲੇ ਅੱਜ ਕੱਲ੍ਹ ਮੈਂ ਸੁਣਿਆ ਮੁਸ਼ਕੀ ਨੇ ਇੱਕ ਰੀਲ ਪਾਈ ਸੀਗੀ, ਮੈਨੂੰ ਕਿਸੇ ਨੇ ਰੀਲ ਸੈਂਡ ਕੀਤੀ ਹੈ। ਮੁਸ਼ਕੀ, ਤੂੰ ਬਾੜੀ ਕੱਬਾ ਸੁਆ ਚੱਕੀ ਫਿਰਦੀ ਐ। ਮੈਂ ਵੀ ਤੁਹਾਨੂੰ ਦਿਖਾਉਂਦੀ ਆ ਉਹ ਰੀਲ ਕਿਹੜੀ ਸੀ।
ਕਿ ਮਾੜਾ ਵੀ ਸਾਨੂੰ ਉਹ ਕਹਿੰਦੇ ਆ।
ਪਾਨ ਕੱਢ ਮੂੰਹ 'ਚ ਪਹਿਲਾਂ, ਕੱਢ ਕੱਢ ਪਾਨ ਕੱਢ ਮੂੰਹ ਤੋਂ, ਪਾਨ ਕੱਢ ਕੇ ਗੱਲ ਕਰਿਆ ਕਰ। ਮਾੜਾ ਵੀ ਸਾਨੂੰ ਉਹ ਕਹਿੰਦੇ ਆ।
ਜਿਹੜੇ ਰੀਸ ਵੀ ਸਾਡੀ ਕਰ।
ਰੀਸ ਕਰਦੇ ਆ? ਕੋਈ ਭੱਜ ਗਈ? ਆਇਆ ਕੋਈ ਮਾਰਕੀਟ 'ਚ ਨਵਾਂ ਕੇਸ? ਮੇਰੀ ਨੌਲੇਜ ਦੇ ਵਿੱਚ ਤਾਂ ਆਇਆ ਨਹੀਂ ਕੋਈ ਕੇਸ।
ਨੰਗ।
ਸਾਲੇ ਨੰਗ, ਇਹ ਕੀ ਹੈ? ਓ ਗਿੱਦੜੀ ਈ। ਮਹੀਨਾ ਭਰ ਪੰਦਰਾਂ ਵੀਹ ਦਿਨ ਪਹਿਲਾਂ ਕੀ ਬਲੌਗ 'ਚ ਪਾਇਆ ਸੀਗਾ ਤੂੰ? ਮੇਰੀ ਸਕੂਟਰੀ ਰੇਸ ਨਹੀਂ ਚੱਕ ਰਹੀ ਹੈ, ਮੇਰਾ ਠੀਕ ਹੋਇਆ, ਪੈਸੇ ਨਹੀਂ ਹੈ ਦੇਣ ਵਾਸਤੇ, ਮੈਨੂੰ ਤਾਂ ਇਹ ਟੈਨਸ਼ਨ। ਆਪ ਤੂੰ ਲੋਕਾਂ ਤੋਂ ਪੈਸੇ ਮੰਗਦੀ ਫਿਰਦੀ ਹੈ ਤੇ ਲੋਕਾਂ ਨੂੰ ਹੀ ਨੰਗ ਕੀ ਹੁੰਦੀ ਹੈ। ਉਹ ਮੈਡਮ, ਇੰਨੀ ਹਵਾ ਵਿੱਚ ਵੀ ਨਹੀਂ ਰਹੇਦਾ, ਥੋੜੀ ਨਾ ਨੀਚੇ ਕਰ ਲੈ। ਯਾਰ, ਕਿੱਦਾਂ ਸ਼ਰੇਆਮ ਹੀ ਯਾਰ ਬੋਲਦੀ ਹੈ। ਤੇਰਾ ਕੋਈ ਜ਼ਿਆਦਾ ਹੀ ਨਹੀਂ ਦਿਮਾਗ ਖਰਾਬ ਹੋ ਗਿਆ? ਪਤਾ ਨਹੀਂ ਯਾਰ, ਕੋਈ ਇਦਾਂ ਕਿਵੇਂ ਬੋਲ ਸਕਦਾ। ਮੈਂ ਸੁਣਿਆ ਇਹਦਾ ਵਿਆਹ ਆ ਰਿਹਾ ਹੈ, ਫੇਸ਼ੀਅਲ ਕਰਵਾਉਣ ਗਈ ਹੋਈ ਹੈ। ਚਲੋ।
ਲਓ ਜੀ, ਅਸੀਂ ਮਹਿਕ ਦਾ ਕਰਾਤਾ ਫੇਸ਼ੀਅਲ, ਇਹਦੇ ਹੁਣ ਅਸੀਂ ਕਰਨ ਲੱਗੇ ਹਾਂ ਦੁਬਾਰਾ ਵਿਆਹ।
ਆ ਆਂਟੀ ਫੜੀ ਗਈ, ਫੜੀ ਗਈ, ਫੜੀ ਗਈ। ਮੈਂ ਤਾਂ ਕਹਿੰਦੀ ਸੀ ਮੈਂ ਤੇ ਲਿਵਿੰਗ 'ਚ ਰਹਿੰਦੀ ਸੀ, ਮੇਰਾ ਵਿਆਹ ਨਹੀਂ ਹੋਇਆ। ਨਾ ਤੁਸੀਂ ਮਾਂ ਧੀਆਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਰੱਜੀਆਂ ਨਹੀਂ ਅਜੇ ਤੱਕ ਕਿ ਵਿਆਹ ਕਰਵਾ ਕੇ ਤੇ ਦੂਜੀ ਕੀ ਕਹਿੰਦੇ ਉਹ ਕਰਵਾ ਕੇ, ਕੀ ਕਹਿੰਦੇ ਜਵਾਈ ਲਿਆ ਕੇ, ਹੁਣ ਦੁਬਾਰਾ ਤੋਂ ਵਿਆਹ। ਉਹ ਯਾਰ, ਤੁਹਾਡੀ ਜ਼ਿੰਦਗੀ 'ਚ ਇਹਨਾਂ ਵਿਆਹ ਤੋਂ ਇਲਾਵਾ ਕੋਈ ਹੋਰ ਵੀ ਕੁਝ ਹੈਗਾ ਹੈ ਕਿ ਇਕੱਲੇ ਵਿਆਹ ਹੀ ਰਹਿ ਗਏ ਹੈ? ਆਏ ਰਾਮ ਮੇਰੇ, ਕਿਵੇਂ ਦੇ ਆ ਯਾਰ ਇਹ ਲੋਕੀ। ਉਹ ਸੱਚੀ ਆਂਟੀ ਤੇਰਾ ਸੱਚੀ
ਹੈਲੋ, ਵਿਆਹ ਨਹੀਂ, ਐਵਰੀਵਨ ਨਹੀਂ ਨਹੀਂ।
ਝੂਠ ਬੋਲਦੀ ਵੀ ਮੰਮੀ ਕਿਆ?
ਨਹੀਂ।
ਨਹੀਂ ਐਵਰੀਵਨ, ਵਿਆਹ ਨਹੀਂ ਹੈਗਾ ਮੇਰਾ।
ਵਿਆਹ ਦੀਆਂ ਚੱਲਦੀਆਂ ਪਈਆਂ ਤਿਆਰੀਆਂ।
ਉਹ ਐਵੇਂ ਮੰਮੀ ਝੂਠ ਬੋਲੀ ਜਾਂਦੀ ਯਾਰ।
ਜੇ ਜੇ ਕੋਕੋ ਹੋ ਜੇ ਕੋਕੋ ਦੇ ਬੱਚੇ। ਕਹਿੰਦੇ ਨਾ ਕਿ ਅਗਰ ਨਾ ਦੁੱਧ ਨਾਲ ਜਦੋਂ ਮੂੰਹ ਜਲਿਆ ਹੋਵੇ ਨਾ ਬੰਦੇ ਦਾ, ਤੇ ਉਹ ਲੱਸੀ ਨੂੰ ਵੀ ਫੂਕਾ ਮਾਰ ਮਾਰ ਕੇ ਪੀਂਦਾ। ਪਰ ਐਡੀਆਂ ਬੇਸ਼ਰਮ ਇਹ ਦੋਨੇ ਮਾਂ ਧੀਆਂ ਨਾ, ਇਹਨਾਂ ਨੂੰ ਕੋਈ ਸ਼ਰਮ ਨਹੀਂ। ਇਹਨਾਂ ਨੂੰ ਪਤਾ ਇਹਨੇ ਟਾਈਟਲ 'ਚ ਵੀ ਕੀ ਪਿਆ, ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ, ਮੇਰੇ ਮੈਂ ਵਿਆਹ ਲਈ ਪਤਾ ਨਹੀਂ ਫੇਸ਼ੀਅਲ ਕਰਵਾਉਣ ਗਈ। ਉਹ ਡੰਗਰ ਡੰਗਰ ਡੰਗਰ, ਉਹ ਸ਼ਰਮ ਕਰ ਲੈ ਥੋੜੀ ਬਹੁਤੀ। ਫਿਰ ਤੈਨੂੰ ਕੁਝ ਬੋਲੀਏ ਨਾ, ਫਿਰ ਤੇਰੇ ਸਪੋਰਟਰ ਕਹਿੰਦੇ, ਹਾਏ ਤੁਸੀਂ ਮਹਿਕ ਦੀਦੀ ਤੋਂ ਜਲਦੇ ਹੋ, ਉਹ ਬਹੁਤ ਜ਼ਿਆਦਾ ਸੋਹਣੀ ਹੈ ਨਾ। ਉਹ ਭਰਾਵਾ ਹੁੰਦੀ ਰਹੇ ਸੋਹਣੀ, ਸਾਨੂੰ ਉਹਦੇ ਸੋਹਣੇ ਹੋਣੇ ਜਾਂ ਨਾ ਹੋਣੇ ਨਾਲ ਕੋਈ ਫਰਕ ਨਹੀਂ ਪੈਂਦਾ, ਆਪਾਂ ਸਿਰਫ ਹਰਕਤਾਂ ਤੇ ਬੋਲਦੇ ਹਾਂ। ਕੁਛ ਨਹੀਂ ਹੋ ਸਕਦਾ ਯਾਰ, ਸੱਚੀ ਇਸ ਕੁੜੀ ਦਾ ਕੁਛ ਨਹੀਂ ਹੋ ਸਕਦਾ। ਕੀ ਬੰਦਾ ਕਵੇ ਯਾਰ, ਮੈਂ ਤਾਂ ਨਾ ਸੱਚੀ ਹੈਰਾਨ ਹੈ। ਬੜਾ ਹੀ ਬੇੜਾ ਗਰਕ ਹੈ ਤੁਹਾਡਾ ਮਾਂ ਧੀਆਂ ਦਾ ਨਾ ਸੱਚੀ। ਉਹ ਤੁਹਾਡੇ ਘਰ ਦੇ ਵਿੱਚ ਕੋਈ ਬੰਦਾ ਬੰਦਾ ਹੈ ਕਿ ਹੈ ਨਹੀਂ ਹੈ, ਕਿ ਨਿਕਲ ਲਈ ਹੈ ਸਾਰੇ? ਜਿਹੇ ਜਿਹੀਆਂ ਤੁਹਾਡੀਆਂ ਮਾਂ ਧੀਆਂ ਦੀਆਂ ਦੋਨਾਂ ਦੀ ਹਰਕਤਾਂ ਨਾ, ਮੈਨੂੰ ਲੱਗਦਾ ਨਹੀਂ ਤੁਹਾਡੇ ਘਰ 'ਚ ਕੋਈ ਬੰਦਾ ਹੋਏਗਾ। ਜੇ ਹੋਏਗਾ, ਵਿਚਾਰੀ ਦੀ ਵੈਸੇ ਹੀ ਨਹੀਂ ਚੱਲਦੀ ਹੋਣੀ ਹੈ। ਆਹ ਅੱਗੇ ਦੇਖਦੇ ਹਾਂ, ਇਹਨੂੰ ਨਹੀਂ ਕਿਸੇ ਹੋਰ ਨੂੰ। ਪਹਿਲਾਂ ਰੀਲ ਲਗਾਉਂਦੀ ਹਾਂ, ਫਿਰ ਤੁਸੀਂ ਦੇਖਿਓ। ਕਿਤੇ ਮੈਂ ਯਹਾਂ ਪੇ ਮੁਜਰਾ ਨਹੀਂ ਕਰਨੇ ਬੈਠੀ ਹੈ, ਕਿਤੇ ਕੱਪੜੇ ਦਾ ਪਾ ਕੇ ਪਤਾ ਨਹੀਂ ਕਿਤੇ ਸਟੋਲ ਲਾ ਕੇ ਬੈਠੀ ਹੈ। ਭੈਣੇ ਤੂੰ ਜਿੱਥੇ ਜਾਂਦੀ ਹੈ ਤੇਰੀ ਉੱਥੇ ਬੇਇੱਜ਼ਤੀ ਹੋ ਜਾਂਦੀ ਹੈ। ਇਹ ਇੱਦਾਂ ਦੀ ਪਤਾ ਨਹੀਂ ਪਾਓ ਭਾਜੀ ਤੋਂ ਫੇਮਸ ਹੋਈ ਸੀਗੀ, ਇਸ ਬੰਦੀ ਨੇ ਜਿਹੜੀ ਆਪਣੀ ਬੇਇੱਜ਼ਤੀ ਕਰਵਾਈ ਹੈ। ਓਏ ਹੋਏ ਓਏ ਹੋਏ, ਕਿਤੇ ਵੀ ਜਾਂਦੀ ਹੈ ਪਤਾ ਨਹੀਂ ਯਾਰ, ਇੱਕ ਤਾਂ ਬੋਲਦੀ ਬੜੀ ਅਜੀਬ ਜੀ, ਕਹਿੰਦੀ ਮੈਂ ਮੁਜਰਾ ਕਰਨੀ ਨਹੀਂ ਬੈਠੀ ਹੈ। ਮੈਨੂੰ ਲੱਗਦਾ ਇਹਨੂੰ ਕਿਤੇ ਮੁਜਰਾ ਤਾਂ ਨਹੀਂ, ਮੁਜਰਾ ਕਰਨ ਵਾਲੀ ਤਾਂ ਨਹੀਂ ਕਿਤੇ ਸਮਝ ਗਏ। ਵੈਸੇ ਰੀਲਾਂ ਤੇ ਜਿਹੜੀਆਂ ਨੱਚਦੀਆਂ ਨਾ, ਉਹਨਾਂ ਦਾ ਫਿਊਚਰ ਆਹੀ ਹੈ, ਮੈਂ ਹੁਣੇ ਦੱਸ ਦਿੰਦੀ ਆ। ਅੱਗੇ
मेरा डिसरिस्पेक्ट हो रहा है। मेरे लिए दो सौ रुपए खर्च करे, आपका बोलने का तरीका तो देखो।
ਤੈਨੇ ਕਿਹਾ ਕਿ ਮੈਂ ਤੁਹਾਡੇ ਲਈ ਦੋ ਸੌ ਰੁਪਏ, ਕਹਿੰਦੀ ਮੈਂ ਮੁਜਰਾ ਕਰਨ ਬੈਠੀ। ਸੱਚੀ ਨੂੰ ਕੀ ਕਵਾਂ ਇਹਨੂੰ, ਇਹਦਾ ਤਾਂ ਨਾ ਵਿਚਾਰੀ ਦਾ ਮੈਨੂੰ ਸੱਚੀ ਸਾਰੀ ਕਹਿੰਦੇ ਮੇਰੇ ਲਈ ਦੋ ਸੌ ਰੁਪਏ ਖਰਚ ਕਰ, ਮੈਂ ਮੁਜਰਾ ਕਰਨ ਬੈਠੀ। ਤੂੰ ਸਟੋਲ ਲਗਾਉਣ ਚੱਲੀ ਹੈ, ਚੱਜ ਦੇ ਕੱਪੜੇ ਹੀ ਪਾ ਲੈ। ਤਾਂ ਹੀ ਕਹਿੰਦੇ ਕਿ ਬੰਦੇ ਨੂੰ ਨਾ ਜੈਸਾ ਦੇਸ਼ ਵੈਸਾ ਭੇਸ਼ ਹੈ ਨਾ। ਬੰਦੇ ਨੇ ਕਿਤੇ ਵੀ ਜਾਣਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਕਿਵੇਂ ਦੇ ਕੱਪੜੇ ਪਾ ਕੇ ਜਾਣਾ। ਨਹੀਂ ਹੋ ਸਕਦਾ ਇਸ ਕੁੜੀ ਦਾ। ਇਹਨੇ ਪਤਾ ਨਹੀਂ, ਮੈਨੂੰ ਲੱਗਦਾ ਫੇਮਸ ਹੀ ਗਾਲਾਂ ਖਾਣਾ ਵਾਸਤੇ ਹੋਈ ਹੈ। ਤਾਂ ਬੜਾ ਪਾਓ ਘੱਟ ਫੇਮਸ ਹੋਇਆ, ਇਹਦੀ ਟੁੱਟੀ ਫੁੱਟੀ ਇੰਗਲਿਸ਼ ਤੇ ਇਹਦੇ ਪੁੱਠੇ ਸਿੱਧੇ ਜਿਹੜੇ ਐਕਸੈਂਟ ਨਾਲੇ ਬੋਲਦੀ ਹੈ, ਉਹ ਜ਼ਿਆਦਾ ਫੇਮਸ ਹੋ। ਹਾਂਜੀ, ਤੇ Bugdi ਦੇ ਰਹੀ ਹੈ ਖੁੱਲਾ ਇਨਵੀਟੇਸ਼ਨ, ਆਜੋ ਮਿਲ ਜੋ ਆ ਕੇ, ਅਸੀਂ ਉੱਥੇ ਆ ਰਹੇ ਹਾਂ, ਤੁਸੀਂ ਮਿਲ ਜਾਓ। ਤੁਹਾਨੂੰ ਯਕੀਨ ਨਹੀਂ ਹੋ ਰਿਹਾ, ਪਰ ਗੱਲ ਸੱਚ ਹੈ। ਨਹੀਂ ਯਕੀਨ ਹੋ ਰਿਹਾ ਯਾਰ, ਤੁਹਾਨੂੰ ਹਰ ਵਾਰ ਪ੍ਰੂਫ ਦੇਣੇ ਹੀ ਪੈਂਦੇ ਆ ਫਿਰ, ਨਹੀਂ ਤਾਂ ਆ ਜਾਂਦੇ ਸਾਡੇ ਤੇ ਐਲੀਗੇਸ਼ਨ ਲਗਾਉਣ। ਮਿਲਣਾ ਹੈ Bugdi ਨਾਲ, ਅੱਜ ਕੱਲ੍ਹ ਅਪਡੇਟ ਆ ਰਹੀ ਹੈ ਨਾਲੋਂ ਨਾਲ। ਅਸੀਂ ਉੱਥੇ ਚੱਲੇ ਆ, ਜਿਹਨੇ ਮਿਲਣਾ ਹੋਵੇ ਆ ਕੇ ਸਾਡੇ ਨਾਲ ਮਿਲ ਸਕਦਾ। ਚਲੋ ਆਜੋ ਦੇਖੀਏ।
ਹਾਂਜੀ, ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ
Welcome to our YouTube channel Preet Akash Vlogs. ਤੈਨੂੰ ਕੀ ਹੋ ਗਿਆ ਗਲੇ ਨੂੰ? ਡੱਡੂ ਖਾ ਗਈ? ਇਹਨੂੰ ਕੀ ਹੋ ਗਿਆ ਯਾਰ? ਇਹ ਵੀ ਮੂੰਹ 'ਚ ਪਾਣੀ ਪਾਉਂਦੀ ਏ।
ਲਫਾਫਾ ਚੱਕ ਲਿਆ ਕੁੜੀ ਨੇ। ਚਲੋ ਵੀ ਮਿੱਤਰੋ, ਪਹਿਲਾਂ ਸਵੇਰੇ ਮੀਂਹ ਪਿਆ ਰੱਜ ਕੇ, ਤੇ ਹੁਣ ਲੱਗ ਗਈ ਆ ਧੁੱਪ ਤੇ ਹਵਾ ਚੱਲ ਰਹੀ ਹੈ ਪੂਰੀ। ਦੇਖ ਸਕਦੇ ਹੋ ਤੁਸੀਂ, ਫੁੱਲ ਹਵਾ ਚੱਲ ਰਹੀ ਹੈ ਤੇ ਧੁੱਪ ਬੜੀ ਨਜ਼ਾਰੇਦਾਰ ਜਿਹੀ ਲੱਗੀ ਹੈ।
ਕਿੱਥੇ ਚੱਲੇ ਹੋ ਤੁਸੀਂ ਲਿਫਾਫਾ ਚੱਕ ਕੇ? ਚਲੋ, ਇਹਨੇ ਸਾਨੂੰ ਬੁਲਾਇਆ ਕਿ ਸਾਡੇ ਨਾਲ ਆਓ, ਚਲੋ ਅਸੀਂ ਵੀ ਇਹਨਾਂ ਦੇ ਨਾਲ ਚੱਲਦੇ ਹਾਂ। ਕਿੱਥੇ ਚੱਲੀ ਹੈ Bugdi? ਹੈਲੋ ਗਾਇਸ,
इतने तेजस्वी लोग हैं हमारे पास।
ਲਿਫਾਫਾ ਚੱਕ ਕੇ ਚਲੋ। ਓ ਹਾਂ, ਇਹ ਕੀ ਹੋ ਰਿਹਾ? ਆਹ ਖੇਤਾਂ ਵਿੱਚ ਡਾਂਸ ਕਰਨਾ ਸ਼ੁਰੂ, ਮੁਜਰਾ ਕਰਨਾ ਸ਼ੁਰੂ ਕਰਤਾ ਇਹਨੇ ਖੇਤ ਦੇ ਵਿੱਚ। ਲੈ, ਮੈਨੂੰ ਲੱਗਿਆ ਕਿਤੇ ਤਿਆਰ ਹੋਈ ਹੈ, ਲਿਫਾਫਾ ਚੱਕਿਆ, ਮੈਡਮ ਜੀ ਕਿਤੇ ਚੱਲੀ ਹੋਣੀ। ਉਹ ਕਹਿੰਦੀ welcome to our YouTube channel Preet Akash.
Cameraman.
ਜਾਰੀ ਨ ਸੱਸ ਨਾਲ ਚੱਕੇ ਜਵਾਕ ਨਾਲ ਚੱਕੇ, ਕੀ ਕਹਿੰਦੇ, ਕੈਮਰਾ ਨਾਲ ਵੀਡੀਓ ਬਣਾਵੇ। ਇੱਕ ਕੈਮਰਾ ਬੰਦੇ ਨੇ ਫੜਿਆ ਹੋਇਆ, ਇੱਕ ਉਹਨੇ ਆਪ ਫੜਿਆ ਹੋਇਆ। ਮੈਨੂੰ ਤਾਂ ਲੱਗਾ ਸੀਗਾ ਚਲੋ ਗਾਇਜ਼, ਮੈਂ ਕਿਹਾ ਪਤਾ ਨਹੀਂ ਕਿੱਥੇ ਲੈ ਕੇ ਚੱਲੀ, ਇਹਦਾ ਮੁਜਰਾ ਦਿਖਾਉਣ ਲੱਪੀ ਸਾਨੂੰ। ਉਹ ਮੁਜਰੇ ਤਾਂ ਅਸੀਂ ਬਹੁਤ ਦੇਖਦੇ ਹਾਂ ਰੀਲਾਂ ਤੇ। ਚੱਲ ਅੱਗੇ ਦੇਖਦੇ ਹਾਂ।
ਲੈ ਵੀ ਮਿੱਤਰਾ,
ਲੈ ਵੀ ਮਿੱਤਰਾ,
ਲੈ ਵੀ ਮਿੱਤਰਾ, ਇਦਾਂ ਤਾਂ ਕਦੇ ਮੈਂ ਵੀ ਨਹੀਂ ਬੋਲਿਆ। ਲੈ ਵੀ ਮਿੱਤਰਾ, ਇੱਕ ਰੋਸਟ ਹੋਰ। ਹਸੀ ਨਹੀਂ ਆਈ, ਹੱਸ ਲਿਆ ਕਰੋ।
ਚੱਲੇ ਘਰੇ,
ਘਰੇ ਨਹੀਂ ਚੱਲੇ
ਘਰੇ ਦੇ ਘਰੋਂ ਨਿਕਲੀ ਹੈਗੀ।
ਬਈ, ਹਮ ਜਾ ਰਹੇ ਹਾਂ ਜੰਡਿਆਲੇ ਕੋ, ਸ਼ਹਿਰ ਨੂੰ ਚੱਲੇ ਹਾਂ ਆਪਾਂ ਜੰਡਿਆਲੇ।
ਸ਼ਹਿਰ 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 ਘੁੰਮਣੇ ਜਾ ਰਹੇ ਹਾਂ।
ਜਿਨ੍ਹਾਂ ਨੇ ਮਿਲਣਾ ਵਾ ਉੱਥੇ ਪਹੁੰਚ ਜਿਓ।
ਲਓ ਵੀ ਕੱਲ ਜੋ ਆਪਣੇ
ਨਾਲੇ ਤਾਂ ਤਿਆਰ ਬੈਠੇ ਪਹੁੰਚਣ ਲਈ, ਐਡਰੈਸ ਤਾਂ ਦੋ। ਹੁਣ ਤੂੰ ਜੰਡਿਆਲੇ ਚੱਲੀ, ਤੂੰ ਗੱਡੀ 'ਚ ਬੈਠੀ, ਤੂੰ ਦਸ ਮਿੰਟ ਵਿੱਚ ਜੰਡਿਆਲੇ ਪਹੁੰਚ ਜਾਣਾ। ਹੁਣ ਇੱਥੇ ਸਾਡੇ ਵਰਗਾ ਚੰਡੀਗੜ੍ਹ ਤੋਂ ਜੰਡਿਆਲੇ ਕਿਵੇਂ ਆਏ? ਚਲ ਮੈਂ ਤਾਂ ਨਹੀਂ ਆਣਾ, ਕਈ ਆਉਣ ਵਾਸਤੇ, ਜਿਵੇਂ ਰੋਮੀ ਭਾਜੀ ਤਿਆਰ ਬੈਠੇ ਐ, ਅਮਨ ਕੌਰ ਦੀ ਤਿਆਰ ਬੈਠੇ ਐ, ਹੋਰ ਵੀ ਹੈਗੇ ਆ ਸਪੋਰਟਰ ਤਿਆਰ ਬੈਠੇ ਜਿਨ੍ਹਾਂ ਦਾ ਨਾਮ ਵੀ ਨਹੀਂ ਲੈਣਾ ਚਾਹੁੰਦੀ, ਕਿਉਂਕਿ ਕਈ ਵਾਰੀ ਕੋਈ ਸਰਪ੍ਰਾਈਜ਼ ਹੁੰਦਾ ਏ ਇੱਕਦਮ ਹੀ। ਕਿਉਂਕਿ ਅੱਜ ਕੱਲ੍ਹ ਨਾ ਜਿਹੜੇ ਰੋਸਟਰ ਹੈ ਜਾਂ ਰਿਐਕਸ਼ਨ ਵਾਲੇ, ਉਹਨਾਂ ਦਾ ਨਾ ਹੁਣ ਇੱਕ ਨਵਾਂ ਦਿਲ ਕਰ ਰਿਹਾ ਕਿ ਅਸੀਂ ਵੀ ਇਹਨਾਂ ਨੂੰ ਨਾ ਸਰਪ੍ਰਾਈਜ਼ ਦਈਏ। ਕਈ ਵਾਰ ਕੋਈ ਸਰਪ੍ਰਾਈਜ਼ ਹੁੰਦਾ ਏ। ਓਕੇ,
ਕੱਲ ਜੋ
ਬਾਕੀ ਸਾਰਾ ਛੱਡੋ, ਪਿੱਛੇ ਦੀ ਸੱਸ ਦਾ ਮੂੰਹ ਦੇਖੋ, ਇਦਾਂ ਦਿਖ ਰਹੀ ਹੈ। ਸੱਚੀ ਗੱਲ ਕਹਾਂ, ਸੋਚਦੀ ਨਹੀਂ ਜੇ ਕਿਤੇ ਕੈਮਰਾ ਨਾ ਹੁੰਦਾ ਤੇ ਜੁੰਡਿਆਂ ਦਾ ਫੜ ਕੇ ਨਾ ਇਹਦਾ ਐਸਾ ਜੰਡਿਆਲਾ ਚੜੇਲ ਬਣਾ ਦੇਣੀ ਸੀਗੀ ਮੈਂ। ਆਹ ਇੱਥੋਂ ਪਤਾ ਲੱਗਦਾ ਪੇਰੈਂਟਸ ਕਿੰਨੇ ਫਰਸਟ੍ਰੇਟਡ ਹੈ, ਮਤਲਬ ਉਹਦੇ ਬੰਦੀ ਦੇ ਮੂੰਹ ਤੋਂ ਸਾਫ਼ ਦਿਖ ਰਿਹਾ ਹੈ।
ਵੀ ਬਰਥਡੇ ਆ ਤੇ ਉਹਦੇ ਲਈ ਗਿਫਟ ਲੈਣ ਚੱਲੇ ਆ ਵੀ ਸਿੱਧੀ ਜੀ ਗੱਲ।
ਮੰਮੀ ਸਾਡੀ ਲੈਣ ਚੱਲੀ ਗਿਫਟ ਮੁੰਡੇ ਲਈ।
ਉਹ ਯਾਰ, ਬਾਕੀ ਸਾਰੀਆਂ ਗੱਲਾਂ ਸੋ ਮੈਨੂੰ ਤਾਂ ਤੇ ਗਲੇ ਨੂੰ ਹੋਇਆਗਾ। ਮੰਮੀ ਸਾਡੀ ਲੈ ਕੇ ਚੱਲ- ਲੈਣ ਚੱਲੀ ਮੁੰਡੇ ਲਈ ਗਿਫਟ। ਹਾਂਜੀ ਗਾਇਸ, ਇਹ ਚੰਗੀ ਭਲੀ ਤਾਂ ਸੀਗੀ। ਇਹ ਤਾਂ ਪਹਿਲਾਂ ਤਾਂ ਥੱਥੀ ਸੀਗੀ ਹੈ ਨਾ, ਪਹਿਲਾਂ ਇਹ ਬੋਲਦੀ ਸੀ ਕਿ ਥੱਥੇ ਤਰ੍ਹਾਂ ਬੋਲਦੀ ਸੀਗੀ ਕਿ ਮੈਂ ਬੜੀ ਉਹ ਹੈ, ਮਤਲਬ ਮੈਂ ਉਸ ਉਹਨਾਂ ਦਾ ਕੋਈ ਮਜ਼ਾਕ ਨਹੀਂ ਉਡਾ ਰਹੀ, ਬਟ ਇਹ ਚੰਗੀ ਭਲੀ ਹੋ ਕਿੱਦਾਂ ਬੋਲਦੀ ਸੀਗੀ ਮੰਮੀ ਖਾਣੇ। ਹੁਣ ਕੀ ਹੋਇਆ ਇਹਨੂੰ? ਤਾਂ ਇੱਦਾਂ ਲੱਗਿਆ ਕਿ ਇਹਦੇ ਗਲੇ ਵਿੱਚ ਨਾ ਉਹ ਡੱਡੂ ਬੈਠਾ ਹੈ। ਮੈਂ ਅੱਗੇ ਦੇਖਦੇ ਹਾਂ।
ਤੇ ਜਵਾਨ ਹੈਪੀ ਬਰਥਡੇ ਆ ਤੇ ਉਹਦੇ ਲਈ ਗਿਫਟ ਲੈਣ ਚੱਲੇ ਆ ਵੀ ਸਿੱਧੀ ਜਿਹੀ ਗੱਲ।
ਮੰਮੀ ਸਾਡੀ ਲੈਣ ਚੱਲੀ ਗਿਫਟ ਮੁੰਡੇ ਲਈ।
ਮੰਮੀ ਸਾਡੀ ਲੈਣ ਚੱਲੀ ਗਿਫਟ ਮੁੰਡੇ ਲਈ ਤੇ ਮੰਮੀ ਵੀ ਇੱਦਾਂ ਦੇਖ ਰਹੀ ਹੈ। ਮੇਰੀ ਅੱਖਾਂ ਇੰਨੀ ਅਜੀਬ ਜਿਹੀਆਂ ਲੋਕਾਂ ਨੂੰ, ਮੈਨੂੰ ਚੜੇਲ ਲੱਗ ਰਹੀ, ਚੜੇਲ। ਲੋਕੀ ਮੈਨੂੰ ਕਹਿੰਦੇ ਤੇਰੀ ਚੜੇਲ ਵਰਗੀ ਸ਼ਕਲ ਹੈ। ਡਰੋ ਨਹੀਂ ਡਰੇ। ਇਸ ਤੋਂ ਅੱਗੇ ਮੇਰੇ ਫਿਲਟਰ, ਇਸ ਤੋਂ ਅੱਗੇ ਮੇਰੇ ਫਿਲਟਰ ਕਰਕੇ ਨਿਕਲ ਜਾਣਾ। ਡਰੋ ਤੇ ਲੋਕਾਂ ਨੇ ਕਹਿਣਾ ਕਿਆ ਬੋਰ ਕਰੀ ਨਹੀਂ। ਅੱਛਾ ਲੱਗੇ ਦੱਸ ਦੱਸਣ ਲੱਗੀ। Sorry sorry guys.
Mummy ਨੇ ਮੈਨੂੰ ਵੀ ਅੱਜ ਚੀਜ਼ ਲੈ ਕੇ ਦੇਣੀ, ਵੇਖਿਓ। ਅੱਜ ਮੰਮੀ ਨੇ ਮੈਨੂੰ ਲੈ ਕੇ ਦੇਣਾ ਸੂਟ। ਅੱਜ ਦੇ ਵਲੌਗ ਦਾ ਨਾਮ ਹੋਊਗਾ ਮੰਮੀ ਨੇ ਲੈ ਕੇ ਦਿੱਤਾ ਰੀਤ ਨੂੰ
ਨਿਊ ਸੂਟ। ਸੱਚੀ ਅੰਮੀ ਲੈ।
ਭਾਵੇਂ ਢਾਈ ਸੌ ਦਾ ਹੀ।
ਮੰਮੀ ਦੇ ਫੇਸ ਤੇ ਕੋਈ ਰਿਐਕਸ਼ਨ ਨਹੀਂ। ਮੰਮੀ ਕਹਿੰਦੇ ਐਵੇਂ ਕੁੱਤੇ ਲਖਾਂ ਭਕਾਈਆਂ ਮਾਰੀ ਜਾਂਦੇ ਆ। ਮੈਂ ਤਾਂ ਪਤਾ ਨਹੀਂ ਉੱਥੇ ਸ਼ਹਿਰ ਕਿਤੇ ਚੱਪਲ ਵਿਚਾਰੀ ਲਚਾਰੀ ਲੈਣ ਚੱਲੀ ਹੋਣੀ ਜਾਂ ਕੋਈ ਜਵਾਕ ਦਾ ਬਰਥਡੇ ਵਾਸਤੇ ਕੋਈ ਖਿਡੌਣਾ ਲੈਣ ਚੱਲੀ ਹੋਣੀ, ਇਹ ਆਪ ਦਾ ਵਿੱਚ ਪਾ ਕੇ ਬਹਿ ਗਈ।
ਹਨਾ ਮੰਮੀ, ਲੈ ਕੇ ਦੇਣਾ ਨਾ? ਅੱਜ ਇੱਜ਼ਤ ਦਾ ਸਵਾਲ ਵਾ।
ਇੱਜ਼ਤ ਦਾ ਸਵਾਲ, ਇੱਜ਼ਤ ਦਾ।
ਆ ਮੰਮੀ, ਅੱਜ ਇੱਜ਼ਤ ਦਾ ਸਵਾਲ ਆ।
ਇੱਜ਼ਤ ਦੀ ਗੱਲ ਵੀ ਦੇਖੋ ਕੌਣ ਕਰ ਰਿਹਾ। ਇੱਜ਼ਤ ਦਾ ਸਵਾਲ ਹੈ, ਇੱਜ਼ਤ ਦਾ। ਉਹ ਮੰਮੀ ਨੂੰ ਬਲੈਕਮੇਲ ਕਰਤਾ, ਮੰਮੀ ਉਹ ਕਿੰਨੇ ਜਣੇ ਸੁਣਦੇ ਆ ਨਾ, ਤੇ ਮੰਮੀ ਹੁਣ ਕਹਿੰਦੀ ਸ਼ਰਮੋ ਸ਼ਰਮੀ ਕੀ ਬੋਲਾਂ, ਹਾਂ ਤਾਂ ਕਰਨਾ ਪੈਣਾ, ਕਿਤੇ ਘਰ ਜਾ ਕੇ ਐਵੇਂ ਮੈਨੂੰ ਗੋਡੇ ਥੱਲੇ ਨਾ ਦੇ ਲਵੇ ਕਿਤੇ। ਇਹਦਾ ਕੋਈ ਭਰੋਸਾ ਵੀ ਨਹੀਂ ਅੱਜ ਕੱਲ੍ਹ ਨਾ, ਇਹ ਬੜੀ ਅਗਰੈਸਿਵ ਜਿਹਾ ਹੋ ਗਿਆ ਨਾ। ਮੈਂ ਪਿੱਛੇ ਇਹਦੇ ਦੋ ਤਿੰਨ ਬਲੌਗ ਦੇਖੇ ਆ ਨਾ, ਜਿਹੜਾ ਚ ਨੇ ਲੋਕਾਂ ਨੂੰ ਕਹਿ ਰਹੀ ਹੈ ਕਿ ਇੱਦਾਂ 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 ਨਾ, ਕਾਫੀ ਚੇਂਜ ਹੋ ਗਈ ਹੈ। ਧਿਆਨ ਰੱਖੋ, ਕਈ ਵਾਰੀ ਨਾ ਉਲਟਾ ਵੀ ਪੈ ਜਾਂਦਾ ਹੁੰਦਾ ਸਾਰਾ ਕੁਝ। ਇਸ ਕਰਕੇ ਬਲੌਗਿੰਗ ਕਰੋ, ਕੋਈ ਦਿੱਕਤ ਨਹੀਂ ਹੈ। ਸਪੈਸ਼ਲੀ ਮੈਂ ਨਹੀਂ ਰੋਕਦੀ ਕਿਸੇ ਨੂੰ ਬਲੌਗਿੰਗ ਕਰਨ ਲਈ, ਵਧੀਆ ਗੱਲ ਹੈ, ਕਰੋ, ਲੇਕਿਨ ਥੋੜ੍ਹੀ ਚੱਜ ਨਾਲ ਕਰੋ ਤੇ ਆਪਣੀ ਇਹਨੂੰ ਕੰਟਰੋਲ ਕਰਕੇ, ਓਕੇ। ਬਾਕੀ ਚਲੋ ਇਹਨਾਂ ਨੂੰ ਦਫਾ ਕਰੋ। ਉਹ ਯਾਰ ਵਿਕਰਮ ਦੇ ਉਹ ਕਿਆ ਜੀਜਾ ਨਾਗਰਾਜ ਦੇ ਘਰ ਲੱਗੀ ਅੱਗ। ਹਾਏ ਕਿੰਨਾ ਮਾੜਾ ਹੋਇਆ ਸੱਚੀ ਯਾਰ, ਮੇਰਾ ਦਿਲ ਬੈਠਿਆ ਗਿਆ ਜਦੋਂ ਮੈਂ ਦੇਖਿਆ ਨਾ, ਮਤਲਬ ਦੇਖਿਆ ਨਹੀਂ, ਜਦੋਂ ਮੈਂ ਸੁਣਿਆ ਕਿ ਉਹਦੇ ਘਰ 'ਚ ਅੱਗ ਲੱਗੀ। ਇਹ ਰੱਬਾ ਇੱਦਾਂ ਨਾ ਕਰਿਆ ਕਰ, ਗਰੀਬਾਂ ਨਾਲ ਮਾੜੀ ਨਹੀਂ ਕਰਨੀ। ਚਲੋ ਦੇਖਦੇ ਹਾਂ ਵਿਚਾਰਿਆਂ ਦੇ ਘਰ ਅੱਗ ਲੱਗੀ।
ਕੀ ਹੋ ਗਿਆ? ਪਾਣੀ ਸੁੱਟੋ ਬਾਪਾ, ਪਾਣੀ ਸੁੱਟੋ, ਲਿਆਓ ਪਾਣੀ ਜਲਦੀ।
ਏ ਛੋਟੇ ਛੋਟੇ ਬੱਚੇ ਇਹਨਾਂ ਦੇ ਘਰ।
ਲਿਆਓ ਪਾਣੀ।
ਹੂੰ ਹਾਏ ਹਾਏ, ਜ਼ਿਆਦਾ ਫੈਲ ਗਈ, ਜਲਦੀ ਲਿਓ।
ਇਹ ਕੈਮਰਾ ਲੈ ਕੇ ਖੜੀ ਹੈ, ਅੱਗ ਲੱਗੀ, ਤੂੰ ਬਾਲਟੀ ਭਰ ਕੇ ਲੈ ਜਾ। ਪਰ ਨਹੀਂ, ਸ਼ੂਟ ਕਰਨਾ ਜ਼ਰੂਰੀ ਹੈ, ਇਹਦੇ ਨਾਲ ਤਾਂ ਪੈਸਾ ਆਣਾ ਹੈ।
ਹਾਏ ਹਾਏ, ਜ਼ਿਆਦਾ ਫੈਲ ਗਈ, ਜਲਦੀ ਲਿਓ ਪਾਣੀ।
ਜਲ ਜੇ ਸਾਰਾ ਕੁਝ, ਅੱਗ ਲੱਗ ਜੇ, ਸਵਾਹ ਹੋ ਜੇ, ਕੋਲਾ ਹੋ ਜੇ ਸਾਰਾ ਕੁਝ, ਲੇਕਿਨ ਮੇਰੇ ਮੂੰਹ 'ਚ ਗਾਲ ਆਉਣ ਲੱਗੀ ਸੀ। ਮਜ਼ਾਲ ਹੈ ਕਿਤੇ ਫੋਨ ਦਾ ਕੈਮਰਾ ਕਿਤੇ ਬੰਦ ਹੋਵੇ, ਕੁਝ ਵੀ ਹੋ ਜੇ। ਉਹ ਘਰ ਦੇ ਵਿਚਾਰੇ ਕਿਤੇ ਕੰਮ ਤੇ ਗਏ ਨਾ, ਪਿੱਛੇ ਤਾਂ ਘਰ ਫੂਕਦਾ।
ਓਹੋ, ਉਹ ਪਾਣੀ ਪਾ ਦੋ, ਮੈਂ ਕਹਿੰਦੀ ਹੁਣ।
ਚੱਲ ਜਾਣਾ।
ਅੱਗ ਲੱਗ ਗਈ ਕੰਮ।
ਧੂੰਆਂ ਹੀ ਧੂੰਆਂ ਹੋਇਆ, ਅੰਦਰ ਤਾਂ ਵੜ ਹੀ ਨਹੀਂ ਹੁੰਦਾ।
ਆ ਧੂੰਆਂ
ਕਿਸੇ ਦੇ ਘਰ ਅੱਗ ਲੱਗਦੀ, ਬੰਦਾ ਫਟਾਫਟ ਬਾਹਰ ਭੱਜਦਾ, ਪਾਣੀ ਲੈ ਕੇ ਆਉਂਦਾ, ਗੁਆਂਢੀਆਂ ਨੂੰ ਬੋਲਦਾ ਹਨਾ, ਗੁਆਂਢੀ ਭੱਜਦੇ ਆ, ਪਾਣੀ ਪਾਉਂਦੇ। ਇਹ ਪਹਿਲੇ ਵੀ ਕਹਿ ਰਹੀ ਹੈ, ਚਲੋ ਚਲੋ ਤੁਸੀਂ ਪਾਣੀ ਪਾਓ, ਕੋਈ ਗੱਲ ਨਹੀਂ, ਮੈਂ ਸ਼ੂਟ ਕਰ ਰਹੀ ਹਾਂ, ਵਧੀਆ ਗੱਲ ਹੈ, ਅੱਗ ਲੱਗਣ ਤੋਂ ਲੱਗਣ ਤੋਂ ਪਾਣੀ ਪਾਓ, ਪਾਣੀ ਪਾਓ। ਪਤਾ ਨਹੀਂ ਮੈਂ ਵੀ ਕਿਆ ਬੋਲੀ, ਨਹੀਂ ਮੈਂ ਵੀ ਇਹਨਾਂ ਦੀ ਤਰ੍ਹਾਂ ਹੀ ਹੋ ਗਈ ਹਾਂ।
ਹੀ ਨਹੀਂ ਹੁੰਦਾ।
ਆ ਧੂੰਆਂ ਪੈ ਗਿਆ ਸਾਡੇ ਸਾਰਿਆਂ ਦੇ, ਬਹੁਤ ਧੂੰਆਂ ਹੋਇਆ ਪਿਆ, ਧੂੰਆਂ ਧੂੰਆਂ ਹੋਇਆ ਪਿਆ।
ਉਹ ਅੰਨੀ ਦੀ ਏ, ਕੈਮਰਾ ਬੰਦ ਕਰਦਾ ਜਾ ਉੱਤੇ ਪਾਣੀ ਪੂਣੀ ਪਾ ਜਾ ਕੇ। ਪਰ ਨਹੀਂ ਯਾਰ, ਇਹਨਾਂ ਦਾ ਨਾ ਬਲੌਗਰਾਂ ਦੀ ਜ਼ਿੰਦਗੀ ਕਿੱਦਾਂ ਦੀ ਰਹਿ ਗਈ ਯਾਰ, ਇਹਨਾਂ ਦੇ ਆਪਾਂ ਘਰਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਵੈਸੇ ਪਤਾ ਨਹੀਂ ਮੈਨੂੰ ਇਹਨੇ ਆਪ ਲਾਈ ਹੈ ਜਾਂ ਕਿਵੇਂ ਲੱਗੀ ਹੈ। ਦੇਖਦੇ ਹਾਂ ਅੱਗੇ, ਜੇ ਇਹਨਾਂ ਨੇ ਆਪ ਲਾਈ ਹੋਈ ਫਿਰ ਦੇਖੀ ਮੈਂ ਇਹਨਾਂ ਦੀ ਕਿੱਦਾਂ ਛਿੱਤਰ ਪਰੇਡ ਕਰਦੀ ਹੈ।
ਬਹੁਤ ਖਲਾਰਾ ਸੀ ਇੱਧਰ।
ਹੈਂ, ਇਹਦਾ ਆਪ ਲੱਗਿਆ ਹੋਇਆ ਅੱਗ ਲਾਉਣ।
ਉਹ ਕਰਨਾ ਹੈ ਤੂੰ ਅੱਜ ਸਾਰਾ ਕੁਝ ਇੱਧਰੋਂ ਚੱਕ ਚੁੱਕ ਦੇਣਾ ਰਸੋਈ ਸਾਫ। ਇਹ ਲੈ ਲਾ, ਕੀ ਹੋਇਆ? ਆ ਲੈ, ਕੀ ਹੋਇਆ?
ਅੰਦਰ ਸਾਹ ਹੀ ਨਹੀਂ ਆਉਣ ਦਿਆ।
ਲੋਕੀ ਸਮਾਨ ਨੂੰ ਬਾਹਰ ਕੱਢ ਕੇ ਅੱਗ ਲਗਾਉਂਦੇ ਆ, ਇਹ ਘਰ ਦੇ ਅੰਦਰ ਰੱਖ ਕੇ ਫਾਲਤੂ ਸਮਾਨ ਨੂੰ ਅੱਗ ਲਗਾ ਰਿਹਾ। ਉਹ ਯਾਰ ਸੱਚੀ ਦਿਮਾਗ ਤੋਂ ਪੈਦਲ ਹੀ ਹੈ। ਤੈਨੂੰ ਨਾ ਨਾਗਰਾਜ ਕਹਿੰਦੇ ਆ, ਇੱਕ ਬੜੀ ਵੱਡੀ ਤੈਨੂੰ ਲੋਕਾਂ ਨੇ ਨਾ ਉਹ ਉਪਾਧੀ ਦੇ ਦਿੱਤੀ ਹੈ, ਪਰ ਤੂੰ ਸੱਚੀ ਸੂਅਰ ਹੀ ਹੈ।
ਸਾਰੀ ਸਾਹ ਆਉਣਾ ਹੀ ਨਹੀਂ ਉਹ।
ਜਦੋਂ ਅੱਗ ਲਗਾਉਣੀ ਹੁੰਦੀ, ਬੰਦਾ ਕਹਿੰਦਾ ਖਾਲੀ ਥਾਂ ਦੇਖੋ ਹਨਾ, ਖਾਲੀ ਥਾਂ ਦੇ ਵਿੱਚ ਸਮਾਨ ਰੱਖੋ ਕਿ ਉੱਥੇ ਜ਼ਿਆਦਾ ਘਾਹ ਫੂਸ ਨਾ ਹੋਵੇ ਹਨਾ, ਜਾਂ ਕਿਤੇ ਬਾਹਰ ਰੱਖੋ ਕਿ ਅੱਗ ਫੈਲੇ ਨਾ। ਉਹ ਘਰ ਦੇ ਅੰਦਰ ਲੱਗਿਆ ਹੋਇਆ। ਉਹ ਇਹਦੇ ਘਰ ਦੇ ਕਿੱਥੇ ਐ? ਇਹ ਇਹਨਾਂ ਨੂੰ ਪਾਗਲਾਂ ਨੂੰ ਕੰਟਰੋਲ ਕਰ ਲਓ ਇਹਨਾਂ। ਉਹ ਕੰਮ ਤੋਂ ਵਾਪਸ ਆਉਣ ਦੇ ਘਰ ਦਾ ਸੁਆਹ ਕਰਤਾ ਹੋਵੇ।
ਧੂੰਆਂ ਹੀ ਧੂੰਆਂ ਹੋਇਆ, ਅੰਦਰ ਤਾਂ ਵੜ ਹੀ ਨਹੀਂ ਹੁੰਦਾ।
ਅੰਨੀ ਦਿਆ, ਤੈਨੂੰ ਕਿਹਾ ਕਿਹਨੇ ਸੀਗਾ ਅੰਦਰ ਲੱਗ ਰਿਹਾ? ਇੱਕ ਬੰਦ ਕਮਰੇ ਦੇ ਵਿੱਚ ਤੂੰ ਅੱਗ ਲਾ ਰਿਹਾ ਤਾਂ ਓਬਵੀਅਸਲੀ ਉੱਥੇ ਧੂੰਆਂ ਇਕੱਠਾ ਹੋਣਾ ਹੀ, ਅੰਦਰ ਕਿਵੇਂ ਜਾਏਗਾ?
ਬਾਹਰ ਲਾਉਣੀ ਸੀ ਕੱਢ ਕੇ।
ਉਹ ਤੈਨੂੰ ਬੜੀ ਜਲਦੀ ਯਾਦ ਆ ਗਿਆ ਕਿ ਅੱਗ ਬਾਹਰ ਲਗਾਣੀ ਸੀਗੀ। ਬੜਾ ਤੇਰਾ ਸ਼ਾਰਪ ਮਾਈਂਡ ਹੈ। ਰੱਬਾ, ਇਹ ਜਿਹਾ ਦਿਮਾਗ ਕਿਸੇ ਨੂੰ ਨਾ ਦੇਈ, ਨਹੀਂ ਤਾਂ ਸਵਾਹਾ।
ਆਈ ਨਹੀਂ ਉਹਦੇ ਬਾੜੀ।
ਧੂੰਆਂ ਹੀ ਧੂੰਆਂ ਹੋਇਆ ਅੰਦਰ।
ਇੱਧਰ ਹੋ ਰਿਹਾ ਮੋਟਰਸਾਈਕਲ ਪਰੇ ਕਰ ਲਓ ਸਕੂਟਰੀਆਂ।
ਅੰਨੀ ਦੀ ਨੇ ਪੂਰਾ ਵੀਡੀਓ ਬਣਾ ਕੇ ਸਾਹ ਮਾਰਿਆ, ਅੱਖਾਂ ਫੁੱਟ ਜਾਣ, ਗਿਰ ਜਾਣ, ਅੰਨੀ ਹੋ ਜਾਏ, ਲੇਕਿਨ ਮਜ਼ਾਲ ਹੈ ਕਿਤੇ ਵੀਡੀਓ ਬੰਦ ਹੋਵੇ। ਨਹੀਂ, ਉਹ ਨਿਆਣੇ ਵਿਚਾਰੇ ਕੀ ਧੂੰਆਂ ਲੱਗੇ, ਧੂੰਆਂ ਲੱਗੇ। ਉਹ ਨਿੱਕੀ ਜਿਹੀ ਵਿਚਾਰੀ ਪਤਾ ਨਹੀਂ ਕਿੱਥੇ ਜਵਾਕੜੀ ਘੁੰਮ, ਮੈਨੂੰ ਦਿਖ ਹੀ ਨਹੀਂ ਰਹੀ ਕਿਤੇ। ਦੇਖ ਲਓ ਕਿਤੇ ਇੱਧਰ ਉੱਧਰ ਗਾਇਬ। ਵੀਡੀਓ ਬਣਾਉਣਾ ਜ਼ਰੂਰੀ ਹੈ।
ਕੰਮ ਕਰ ਰਹੇ ਇੱਧਰ, ਇਹ ਇੱਧਰ ਇਹ ਕਰ ਰਹੇ ਕੰਮ। ਡੈਡੀ ਨੇ।
ਇਧਰ ਇਹ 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 ਕਰ ਰਹੇ ਕੰਮ ਤੇ ਤੂੰ ਕਿਆ ਕਰ ਰਿਹਾ ਇੱਥੇ? ਤੂੰ ਵੀ ਕਰ ਲੈ ਕੋਈ ਕੰਮ, ਕਿ ਹੈ ਨਹੀਂ ਕੋਈ ਕੰਮ? ਤਾਂ ਹੀ ਤੇਰਾ ਦਿਮਾਗ ਬੱਜ ਹੋ ਚੁੱਕਿਆ ਏ। ਭਰਾਵਾ, ਇਹਨੂੰ ਵਰਤ ਲੈ, ਜੰਗ ਲੱਗ ਜਾਣਾ ਨਹੀਂ ਤਾਂ।
ਡੈਡੀ ਨੇ ਕਰਿਆ ਕੰਮ ਤੂੰ? ਬਾਪੂ ਸਾਡੇ ਚਲ ਗਿਆ ਕੰਮ ਤੇ।
ਬਾਪੂ ਚਲ ਗਿਆ ਕੰਮ ਤੇ ਤੇ ਤੂੰ ਪਿੱਛੋਂ ਲਾਤੀ ਘਰ ਨੂੰ ਅੱਗ। ਬਾਪੂ ਚਲ ਗਿਆ ਕੰਮ ਤੇ, ਪਰ ਤੈਨੂੰ ਨਹੀਂ ਆਈ ਸ਼ਰਮ। ਪਿਓ ਤੇਰਾ ਕੰਮ ਤੇ ਜਾ ਰਿਹਾ ਇਸ ਉਮਰ ਦੇ ਵਿੱਚ ਤੇ ਇਹ ਜਨਾਨੀ ਉਹਦੀ ਭਾਂਡੇ ਮਾਂਜ ਰਹੀ ਤੇ ਵੀਡੀਓ ਦਿਖਾ ਰਿਹਾ, ਇਹ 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 ਕਰ ਰਹੀ ਕੰਮ।
ਰਹੀ ਹੈ ਬਾਰਿਸ਼, ਤੇ ਬਾਰਿਸ਼ ਦੱਸਿਓ ਤੁਹਾਡੇ ਵੀ ਹੋ ਰਹੀ ਹੈ? ਸਾਡੇ ਤਾਂ ਬਹੁਤ ਹਲਕੀ ਹਲਕੀ ਹੋ ਰਹੀ ਹੈ, ਇੰਨੀ ਜ਼ਿਆਦਾ ਨਹੀਂ ਹੈਗੀ।
ਫਿਰ ਕੀ ਕਰੀਏ ਬਾਰਿਸ਼ ਨੂੰ? ਹਲਕੀ ਹਲਕੀ ਹੋ ਰਹੀ ਹੈ, ਸਾਰੇ ਪਾਸੇ ਹੀ ਹੋ ਰਹੀ ਹੈ। ਇਹ ਟਾਈਮ ਹੈ ਬਾਰਿਸ਼ਾਂ ਦਾ, ਕੀ ਕਰੀਏ ਫਿਰ? ਇਹ ਬਹੁਤ ਵੱਡੀ ਅਪਡੇਟ ਹੈ ਜਿਹੜੀ ਤੂੰ ਸਾਨੂੰ ਦੇਣ ਆਇਆ।
ਮਹਾਰਾਜ।
ਲਾ ਦੇ।
ਲਾ ਟੋਪੀ, ਚੱਲ।
ਲਾ ਟੱਪੀ, ਇਹ ਦੂਸਰੇ ਮੂੰਹ ਪਾੜਤਾ। ਲਓ ਜੀ, ਮੈਂ
ਹੈ ਥੋਥੇ ਦਿਮਾਗ ਦਾ। ਉਹ ਵਿਚਾਰੀ ਨਿੱਕੀ ਜਿਹੀ ਜਵਾਕੜੀ, ਉਹਨੂੰ ਕਹਿ ਰਿਹਾ ਉਹਦਾ ਟੋਪੀ ਲੱਭੀ, ਜਵਾਕ ਦੀ ਉਹ ਲਗਾਈ ਜਾਊਗੀ ਉਹਦੇ ਕੋਲ ਓਬਵੀਅਸਲੀ। ਯਾਰ, ਇਹ ਕਿਵੇਂ ਦੇ ਸੱਚੀ, ਕੌਣ ਦੇਖਦਾ ਇਹਨਾਂ ਨੂੰ? ਉਹਦੇ ਵਿਚਾਰੇ ਦਾ ਭਾਵੇਂ ਮੂੰਹ ਫੁੱਟ ਜਾਏ, ਪਰ ਮਜਾਲ ਹੈ ਇਹਨਾਂ ਦਾ ਕੈਮਰਾ ਬੰਦ ਹੋਵੇ ਕਿਤੇ। ਹੇ ਭਗਵਾਨ, ਇਹਨਾਂ ਨੇ ਪੱਕਾ ਕਿਸੇ ਦੇ ਕੋਈ ਨਾ ਕੋਈ ਕਾਂਡ ਕਿਸੇ ਨਾ ਕਿਸੇ ਦਿਨ ਕਰ ਲੈਣਾ, ਜਿਵੇਂ ਦੇ ਹੈਗੇ ਆ, ਕੁਝ ਵੀ ਕਰਦੇ ਆ। ਚਲੋ ਅੱਗੇ ਦੇਖਦੇ ਆ।
ਲੱਗੀ ਤਾਂ ਨਹੀਂ? ਦੱਸ।
ਉਹ ਜਨਾਨੀ ਗਿਰੀ ਹੋਈ ਕੈਮਰਾ ਲੈ ਕੇ ਜਾ ਰਿਹਾ ਹੈ, ਉਹ ਗਿਰੀ ਹੋਣੀ ਫਟਾਫਟ। ਮੈਂ ਕੈਮਰਾ, ਰੁਕ, ਉਠੀ ਨਾ, ਉਠੀ ਨਾ, ਮੈਂ ਕੈਮਰਾ ਲੈ ਕੇ ਆ ਰਿਹਾ, ਫੇਰ ਉੱਠੀ।
ਓਏ, ਇੱਧਰ ਤੋਂ ਮਿੱਟੀ ਨਹੀਂ ਪੈਂਦੀ ਇੱਕ ਹਾਂ।
ਚੱਲ ਤੂੰ ਕੀ ਕਾਸੀ ਕੰਮ ਦਾ ਹੈ ਨਹੀਂ ਹੈ, ਮਿੱਟੀ ਨਹੀਂ ਪਾ ਸਕਦਾ ਇੱਕ।
ਮਿੱਟੀ ਨਹੀਂ ਪੈਂਦੀ ਇੱਕ ਹਾਂ। ਚਿੱਕੜ ਖਾਨੇ ਤੇ ਹੁਣ ਤੇ ਭੁੱਲ ਵੀ ਜਾ ਲੈਂਦੇ ਨੇ ਕੰਗਿਆ।
ਆਇਆ ਮਜ਼ਾ, ਆਇਆ ਮਜ਼ਾ ਤੁਹਾਡੀ ਨਾ। ਵੈਸੇ ਜਿੰਨੇ ਵੀ ਇਹ ਬਲੌਗਿੰਗ ਕਰਦੇ ਨਾ ਜਨਾਨੀਆਂ ਦੇ ਸਿਰ ਤੇ, ਤੁਹਾਡੇ ਨਾਲ ਹੋਣੀ ਵੀ ਇਦਾਂ ਹੀ ਚਾਹੀਦੀ ਹੈ।
ਲੱਗੀ ਤਾਂ ਨਹੀਂ ਹੈ? ਲੱਗੀ ਤਾਂ ਨਹੀਂ? ਦੱਸ।
ਅਸਲ ਦੇ ਵਿੱਚ ਤੁਹਾਡੀ ਨਾ ਰਿਐਲਿਟੀ ਇਹ ਹੈ, ਲੇਕਿਨ ਲੋਕਾਂ ਨੂੰ ਦਿਖਾਈ ਨਹੀਂ ਦਿੰਦੀ ਤੁਹਾਡੀ। ਇਦਾਂ ਨਹੀਂ ਤੂੰ ਕੈਮਰਾ ਲੈ ਲੈ ਕੇ ਘੁੰਮਦਾ, ਜੀ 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 ਕਰਦਾ। ਬੰਦਾ ਉੱਥੇ ਸਲੀਪਿੰਗ ਵਾਲੀ ਜਗ੍ਹਾ ਤੇ ਸਲਿੱਪ ਹੋਇਆ ਏ ਤੇ ਓਬਵੀਅਸਲੀ ਪੱਕੀ ਥੋੜੀ ਥਾਂ ਏ, ਉੱਪਰ ਹਰਿਆਲੀ ਜੀ ਜਿਵੇਂ ਉਹ ਹੋ ਜਾਂਦੀ ਹੈ, ਉੱਤੇ ਗਿਰੀ ਹੈ ਪੱਕੇ ਤੇ, ਤਾਂ ਉਹਨੂੰ ਸੱਟ ਤਾਂ ਲੱਗੀ ਹੋਏਗੀ ਮਾੜੀ ਮੋਟੀ, ਜ਼ਿਆਦਾ ਨਹੀਂ ਤਾਂ। ਕੈਮਰਾ ਨਾ ਭਰਾਵਾ ਬੰਦ ਕਰੀ। ਕੈਮਰੇ ਨੂੰ ਪੁੱਛ ਰਿਹਾ ਕਿ ਉਹਨੂੰ ਪੁੱਛ ਰਿਹਾ ਹੈ?
ਇਹਨੇ ਥੱਪੜ ਥੱਪੜ ਖਾ ਲੈਣਾ ਹੈ, ਮੈਨੂੰ ਲੱਗ ਰਿਹਾ ਕੁੜੀ ਕੋਲ ਪੱਕਾ ਖਾਊਗਾ ਇਹ। ਉਹ ਯਾਰ, ਕੀ ਜ਼ਿੰਦਗੀ ਹੈ ਇਹਨਾਂ ਲੋਕਾਂ ਦੀ? ਕੋਈ ਜ਼ਿੰਦਗੀ ਨਹੀਂ ਹੈ ਇਹਨਾਂ ਲੋਕਾਂ ਦੀ। ਕੰਮ ਕਰ ਲੋ, ਕੰਮ ਕਰ ਲੋ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਬਲੌਗ ਨਾ ਨਾ, ਠੀਕ ਹੈ, ਤੁਹਾਡੀ ਬਲੌਗਿੰਗ ਅੱਛੀ ਚੱਲ ਪਈ ਹੈ, ਉਹ ਵੀ ਕਰੋ ਨਾਲ, ਪਲੱਸ ਨਾਲ ਕੰਮ ਕਰ ਲੋ। ਉਹਦੇ ਨਾਲ ਕੀ ਹੁੰਦਾ ਕਿ ਸਮਾਜ ਦੇ ਵਿੱਚ ਤੁਹਾਡੀ ਇੱਜ਼ਤ ਵੱਧਦੀ ਹੈ। ਜਦੋਂ ਤੁਸੀਂ ਕੰਮ ਕਰਦੇ ਹੋ ਨਾ, ਤਾਂ ਅਗਲੇ ਨੂੰ ਲੱਗਦਾ ਕਿ ਹਾਂ, ਜੇ ਵਾਈਫ ਉਹਦੀ ਬਲੌਗਿੰਗ ਕਰ ਰਹੀ ਹੈ, ਹਸਬੈਂਡ ਉਹਦਾ ਕੰਮ ਕਰ ਰਿਹਾ, ਜਾਂ ਦੋਨੋਂ ਵੀ ਬਲੌਗਿੰਗ ਕਰ ਰਹੇ, ਉਹ ਵੀ ਕੋਈ ਐਡਾ ਫਰਕ ਨਹੀਂ ਪੈਂਦਾ। ਤੁਸੀਂ ਲੋਕੀ ਉੱਥੇ ਗਾਲਾਂ ਖਾਂਦੇ ਹੋ ਜਿੱਥੇ ਤੁਸੀਂ ਇਹ ਜਿਹੇ ਲੱਛਣ ਕਰਦੇ ਹੋ। ਹੁਣ ਕਿਹਦੇ ਘਰ 'ਚ ਕੋਈ ਡਿੱਗਿਆ ਹੋਵੇ, ਹਨਾ, ਉਹਨੂੰ ਚੁੱਕਣ ਦੀ ਬਜਾਏ ਪਹਿਲਾਂ ਬੰਦਾ ਕੈਮਰਾ ਲੈਣ ਜਾਵੇ ਕਿ ਇਹ ਤਾਂ ਬਹੁਤ ਵਧੀਆ ਕਲਿੱਪ ਹੈ, ਇਹਦੇ ਤਾਂ ਵਿਊ ਆਣੇ, ਇਹਨੂੰ ਤਾਂ ਸ਼ੂਟ, ਭਾਵੇਂ ਇੱਥੇ ਮਰ ਜਾਏ ਵਿਚਾਰੀ ਗਿਰੀ ਹੋਈ। ਉਹ ਹੈਲੋ ਨਾਗਰਾਜ, ਤੇਰਾ ਕੰਟੈਂਟ ਹੈ ਉਹ, ਜੇ ਉਹਦੇ ਕੋਈ ਪਾਸਾ ਪੂਸਾ ਹਿੱਲ ਗਿਆ ਨਾ ਭਰਾਵਾ, ਤਾਂ ਭਾਂਡੇ ਖੜਕ ਜਾਣੇ ਆ ਤੇਰੇ, ਸਮਝ ਰਿਹਾ ਨਾ? ਪਤਾ ਨਹੀਂ ਕਿਵੇਂ ਦਾ ਯਾਰ, ਤੂੰ ਕੰਮ ਕਿਉਂ ਨਹੀਂ ਵੈਸੇ ਕਰਦਾ ਯਾਰ? ਤੈਨੂੰ ਕੋਈ ਕੰਮ ਨਹੀਂ ਹੈ ਜਿੱਥੇ ਤੂੰ ਰਹਿਣਾ ਉੱਥੇ ਕੋਈ ਮਾੜੀ ਮੋਟੀ ਦੁਕਾਨ ਦਕੂਨ ਕਰ ਲੈ, ਕੋਈ ਕੰਮ ਨਹੀਂ ਕਰ ਸਕਦਾ ਤੂੰ? ਕੋਈ ਦਿੱਕਤ ਹੈ ਤੈਨੂੰ ਕੰਮ ਕਰਨ ਦੇ ਵਿੱਚ? ਵੈਸੇ ਮੈਨੂੰ ਤੇ ਸਟੋਰੀ ਨਹੀਂ ਪਤਾ, ਪਰ ਮੈਂ ਵੈਸੇ ਨਾਰਮਲੀ ਚੰਗਾ ਭਲਾ ਤੂੰ ਦੌੜਦਾ ਭੱਜਦਾ ਸਮਾਨ ਚੱਕ ਰਿਹਾ, ਜਦੋਂ ਅੱਗ ਲੱਗੀ ਸੀ ਮੈਂ ਦੇਖ ਰਹੀ ਸੀਗੀ, ਪਰ ਤੂੰ ਕੰਮ ਕਿਉਂ ਨਹੀਂ ਕਰ ਸਕਦਾ? ਵਾਈ ਵਾਈ? ਚਲੋ ਅੱਗੇ ਦੇ।
ਵੈਸੇ ਤਾਂ ਡੀਕਣ ਦੇ ਆ ਇੱਥੇ, ਉਹਨਾਂ ਨੂੰ ਨੀ ਪਤਾ ਘਰ ਦੇ ਕੰਮ ਵੀ ਕਰ ਦਿੰਦੇ।
ਮਨਹੂਸੇ, ਉਹ ਕਿਤੇ ਵਿਚਾਰਾ ਹੁਣ ਚੱਲਾ ਕੰਮ ਨੂੰ, ਉਹ ਵੀ ਚਾਬੀ ਖੋ ਕੇ ਗੱਡੀ ਦੀ ਬਹਿ ਗਈ। ਯਾਰ ਇਹਨੇ ਗੱਡੀ ਵੀ ਰੱਖੀ ਹੈ, ਬੜਾ ਹੀ ਪੈਸਾ ਆਉਂਦਾ ਹੋਣਾ ਮੈਨੂੰ ਲੱਗਦਾ ਇਹਨਾਂ ਨੂੰ।
ਉਹ ਮੰਮੀ ਅੱਗੇ ਬਿਮਾਰ ਆ, ਮੇਰੇ ਨਿਆਣੇ ਕਿਹਨੇ ਸਾਂਭਣੇ ਆ? ਉਹ ਬਸ ਕਰੋ।
ਤੇ ਜਿਹਨੇ ਜੰਮੇ ਉਹਨੇ ਹੀ ਸਾਂਭਣੇ, ਹੁਣ ਕੀ ਗੁਆਂਢੀਆਂ ਨੇ ਆ ਕੇ ਸਾਂਭਣੇ ਆ? ਇਹ ਆਪ ਹੀ ਨਹੀਂ ਮੈਨੂੰ ਲੱਗਦਾ ਕੰਮ ਤੇ ਜਾਣ ਦਿੰਦੇ ਯਾਰ, ਬੰਦੇ ਦਾ ਵੀ ਕੋਈ ਦੋਸ਼ ਨਹੀਂ ਹੈ। ਸੌਰੀ ਬ੍ਰਦਰ, ਕੁਝ ਜ਼ਿਆਦਾ ਹੀ ਮੈਂ ਤੈਨੂੰ ਬੋਲ ਦਿੱਤਾ। ਤੇਰੀ ਜਨਾਨੀ ਚਲਾਕ ਲੱਗਦੀ ਹੈ ਵੈਸੇ ਮੈਨੂੰ।
ਇਹਦੇ ਕੋਲ ਅੰਦਰ ਰੱਖ। ਤੁਹਾਨੂੰ ਮੈਂ ਕਿਹਾ ਨਾ ਨਿਆਣੇ ਹੋਏ।
ਮਾਰ ਦੇ, ਮਾਰ ਦੇ, ਮੇਰੀ ਤਰਫ ਤੋਂ ਇੱਕ ਟੱਕਰ ਦੇ ਲਾ ਬੰਦਾ। ਇਹਨਾਂ ਨੇ ਆਪਣੇ ਮਾਪਿਓ ਦੇ ਕਹਿਣ ਤੇ ਕੰਮ ਨਹੀਂ ਕਰਨਾ, ਸਾਡੇ ਕਹਿਣ ਦੇ ਇਹਨਾਂ ਨੇ ਸੁਆਹ ਕੰਮ ਕਰਨਾ ਹੈ। ਅਸੀਂ ਤਾਂ ਬਸ ਤੁਹਾਡੇ ਜੋ ਸਾਨੂੰ ਦੇਖਦੇ ਅਸੀਂ ਤਾਂ ਉਹਨਾਂ ਨੂੰ ਦੱਸਦੇ ਹਾਂ ਕਿ ਅਗਰ ਇੱਦਾਂ ਦੀਆਂ ਹਰਕਤਾਂ ਕਰੋ ਨਾ ਤੇ ਇੱਦਾਂ ਗਾਲਾਂ ਮਿਲਦੀਆਂ ਹੁੰਦੀਆਂ। ਮੈਂ ਕੱਢਦੀ ਹਾਂ, ਹੋਰ ਮੇਰੀ ਤਰ੍ਹਾਂ ਪੰਜਾਹ ਸੱਠ ਜ਼ਿਆਦਾ ਹੀ ਕਰਦੇ ਹੋਣੇ ਆ, ਵੈਸੇ ਉਹ ਵੀ ਕਰਦੇ ਹੋਣੇ ਆ। ਓਹ ਗੋਡ, ਕੁਛ ਨਹੀਂ ਹੋ ਸਕਦਾ ਸੱਚੀ ਨਾਲ। ਤੁਹਾਨੂੰ ਇੱਕ ਕਲਿੱਪ ਦਿਖਾਵਾਂ, ਰੂਹ ਖੁਸ਼ ਹੋ ਜੂਗੀ ਤੁਹਾਡੀ। ਇਹਨਾਂ ਦੀ ਨਹੀਂ ਹੈ, ਕਦੇ ਕਦੇ ਮੂਵ ਔਨ ਵੀ ਕਰ ਲੈਣਾ ਚਾਹੀਦਾ, ਹਮੇਸ਼ਾ ਨਹੀਂ ਇਹ ਸੋਨੂ, ਭੂਰੋ, ਡੱਡੂ ਵੱਡੂ, ਵਿਕਰਮ, ਇਹ ਉਹ ਲਟਰਮ ਪਟਰਮ 'ਚ ਬੈਠੇ ਰਿਹਾ ਕਰੋ। ਮੈਂ ਸੋਚ ਰਹੀ ਹਾਂ ਥੋੜਾ ਡਿਫਰੈਂਟ ਵੀ ਲੈ ਆਉਣਾ ਚਾਹੀਦਾ ਕਦੇ ਕਦੇ, ਦੇਖਿਆ ਕਰੋ ਥੋੜੀਆਂ ਹੋਰ ਚੀਜ਼ਾਂ ਨੂੰ ਵੀ। ਦਿਖਾਓ।
बदल ना पाया ये दस्तूर पुराना, इसी स्कूल को छोड़ कर आगे पढ़ने जाना, इसी स्कूल को छोड़।
ਕਿਹਨਾਂ ਨੇ ਫਿਰ ਇੱਦਾਂ ਦੀ ਫੇਅਰਵੈਲ ਇੰਜੋਏ ਕੀਤੀ ਹੋਈ ਹੈ? ਫੇਅਰਵੈਲ ਘੱਟ ਤੇ ਮਕਾਨ ਜ਼ਿਆਦਾ ਲੱਗ ਰਹੀ।
ਕਿਆ ਹੈ? What is this? ਕੁੜੀਆਂ ਸਾਰੀਆਂ ਰੋ ਰਹੀਆਂ, ਪਰ ਮੁੰਡੇ ਮੁੰਡੇ ਕਹਿ ਦੋ, ਮੁੰਡਿਆਂ ਨੇ ਪਤਾ ਨਹੀਂ ਕਿੱਦਾਂ ਆਪਣਾ ਹਾਸਾ ਕੰਟਰੋਲ ਕੀਤਾ ਹੋਣਾ। ਵੈਸੇ ਇਹਨੇ ਜਗ੍ਹਾ ਬੰਦਾ ਮੈਂ ਕਦੇ ਜ਼ਿੰਦਗੀ 'ਚ ਨਹੀਂ ਰੋਣਾ ਸੀਗਾ। ਮੈਂ ਵੀ ਬੜੇ ਸਕੂਲ ਛੱਡੇ, ਮੈਂ ਬੜੀ ਖੁਸ਼ ਹੋਈ ਸੀ, ਆ ਛੱਡਤਾ ਸਕੂਲ। इसी स्कूल को छोड़ के जाना है दस्तूर, इसी स्कूल को स्कूल को छोड़ के जाना है दस्तूर, इस रिएक्शन चैनल के वीडियो को एंड करने का आ गया है दस्तूर। क्या ਬੋਲੀ ਆ ਰਹੀ ਹੈ ਮੈਂ। ਮੈਨੂੰ ਨਾ ਇਹਦੇ ਸਿੰਗਰ ਤੋਂ ਯਾਦ ਆਇਆ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਪਣੀ ਗੱਲ ਦੱਸਦੀ ਹਾਂ। ਮੇਰੇ ਕਾਲਜ ਦੇ ਟਾਈਮ ਦੇ ਵਿੱਚ ਨਾ, ਮੈਂ ਬੈਚਲਰ ਆਫ ਆਰਟਸ ਦੇ ਵਿੱਚ ਕੀਤਾ ਹੋਇਆ ਨਾ, ਤੇ ਮੈਂ ਫਿਜ਼ੀਕਲ ਐਜੂਕੇਸ਼ਨ ਰੱਖੀ ਹੋਈ ਸੀਗੀ, ਤੇ ਸਾਡੀ ਜਿਹੜੀ ਫਿਜ਼ੀਕਲ ਐਜੂਕੇਸ਼ਨ ਸੀ ਨਾ ਤੇ ਬੀ ਹਾਂ ਮੈਂ ਤੁਹਾਨੂੰ ਗੱਲ ਦੱਸ ਰਹੀ, ਮੇਰੇ ਕਾਲਜ ਦੇ ਵਿੱਚ ਮੈਂ ਨਾ ਫਿਜ਼ੀਕਲ ਐਜੂਕੇਸ਼ਨ ਰੱਖੀ ਹੋਈ ਸੀਗੀ, ਤੇ ਸਾਡੇ ਨਾ ਇੱਕ ਮਤਲਬ ਰੂਲ ਨਹੀਂ ਕਹਿ ਸਕਦੇ, ਸਾਡੇ ਸੀਗਾ ਕਾਲਜ ਦੇ ਵਿੱਚ ਇੱਦਾਂ ਸੀਗਾ ਕਿ ਫਿਜ਼ੀਕਲ ਐਜੂਕੇਸ਼ਨ ਵਾਲੇ ਜਿਹੜੇ ਬੀ ਏ ਫਸਟ ਈਅਰ ਹੋ ਗਿਆ, ਸੈਕਿੰਡ ਤੇ ਫਾਈਨਲ ਵਾਲੇ ਹਨਾ, ਇਹਨਾਂ ਦੀ ਨਾ ਅਲੱਗ ਤੋਂ ਪਾਰਟੀ ਹੁੰਦੀ ਸੀਗੀ ਜਦੋਂ ਇਹ ਪਾਰਟੀਆਂ ਦਾ ਸੀਜ਼ਨ ਆਉਂਦਾ। ਤੇ ਅਸੀਂ ਸਾਰਿਆਂ ਨੇ ਨਾ ਮਤਲਬ ਤਿੰਨਾਂ ਤਿੰਨ ਜਿਹੜੇ ਸੀਗੇ ਨਾ, ਤਿੰਨ ਕਲਾਸਿਸ ਹੋ ਗਈਆਂ, ਅਸੀਂ ਸਾਰਿਆਂ ਨੇ ਪੈਸੇ ਇਕੱਠੇ ਕੀਤੇ। ਸਾਡੇ ਨਾ ਇਹ ਮੱਖੀ ਕਿੱਥੋਂ ਆ ਗਈ ਸਾਡੇ, ਤੇ ਅਸੀਂ ਨਾ ਜਿਹੜੇ ਤਿੰਨ ਸੀਗੇ ਨਾ, ਤਿੰਨਾਂ ਨੇ ਪੈਸੇ ਇਕੱਠੇ ਕੀਤੇ, ਤਾਂ ਸਾਡੇ ਨਾ ਟੀਚਰ ਨੇ ਕਿਹਾ ਕਿ ਅਸੀਂ ਨਾ ਸਿੰਗਰ ਬੁਲਾਉਣਾ ਹੈ ਹਨਾ। ਸਾਡੇ ਵਰਗੇ ਵਿਚਾਰੇ ਛੋਟੇ, ਸਾਨੂੰ ਬੜਾ ਪਤਾ ਨਹੀਂ ਕਿਹੜਾ ਸਿੰਗਰ ਆਉਣਾ ਹਨਾ। ਅਸੀਂ ਸਾਰਿਆਂ ਨੇ ਪੈਸੇ ਪਾਏ, ਪੈਸੇ ਇਕੱਠੇ ਹੋ ਗਏ, ਪੈਸੇ ਦੇ ਦਿੱਤੇ ਹਨਾ। ਪਾਰਟੀ ਵਾਲਾ ਦਿਨ ਆ ਗਿਆ, ਸਿੰਗਰ ਆਏ, ਪਤਾ ਨਹੀਂ ਕਿਹੜੇ ਸੀਗੇ, ਇਹਦੇ ਨਾਲ ਦੇ ਹੀ ਸੀਗੇ ਜਿਹੜਾ ਮੈਂ ਵੀਡੀਓ, ਉਹ ਜੋ ਸਟੇਜ ਤੇ ਚੜਿਆ, ਉਹ ਸਟੇਜ ਤੇ ਚੜਿਆ ਭਰਾਵਾ, ਉਹਨੇ ਐਸਾ ਗਾਣਾ ਗਾਣਾ ਸ਼ੁਰੂ ਕੀਤਾ ਨਾ, ਮਤਲਬ ਸਾਰੇ ਕਹਿਣ ਕਿ ਸਾਨੂੰ ਜ਼ਬਰਦਸਤੀ ਉੱਥੇ ਬਿਠਾਇਆ ਗਿਆ ਉਹਦੇ ਗਾਣੇ ਸੁਣਨ ਵਾਸਤੇ, ਕਿ ਤੁਸੀਂ ਸਟੇਜ ਮਤਲਬ ਤੁਸੀਂ ਉੱਥੋਂ ਜਾ ਵੀ ਨਹੀਂ ਸਕਦੇ ਸੀਗੇ। ਸਾਨੂੰ ਪਤਾ ਉਹ ਤਿੰਨ ਚਾਰ ਘੰਟੇ ਉਹ ਭਰਾਵਾ ਬੰਦਾ ਇੱਦਾਂ ਦਾ ਇੱਕ ਵਾਰੀ ਸਟੇਜ ਤੇ ਚੜ੍ਹ ਗਿਆ, ਉਤਰਨ ਦਾ ਨਾਮ ਹੀ ਨਹੀਂ ਲਵੇ। ਇੱਕ ਗਾਣਾ ਹੋਰ, ਇੱਕ ਕਵਿਤਾ ਹੋਰ, ਇੱਕ ਗਾਣਾ ਹੋਰ। ਜਦੋਂ ਅਸੀਂ ਫਾਈਨਲ 'ਚ ਹੋਏ ਨਾ, ਸਾਡੇ ਟੀਚਰ ਨੇ ਦੁਬਾਰਾ ਕਿਹਾ ਕਿ ਇੱਦਾਂ ਕਰਨਾ। ਮੈਂ ਕਿਹਾ, ਹੱਥ ਜੋੜ ਕੇ ਕਹਤਾ, ਸਰ ਜੀ ਪਲੀਜ਼ ਲਾਸਟ ਟਾਈਮ ਵਾਲੇ ਨਾ ਸਿੰਗਰ ਨਾ ਬੁਲਾਇਓ, ਬੜਾ ਹੀ ਔਖਾ ਹੋ ਗਿਆ। I don't know ਇਹ ਬੋਰਿੰਗ ਗੱਲ ਸੀ ਕਿ ਜਿਵੇਂ ਵੀ ਦੀ ਸੀਗੀ ਮੈਂ ਸੁਣਾ ਦਿੱਤੀ ਹੈ, ਲੇਕਿਨ ਇਹ ਸਾਡੇ ਨਾਲ ਹੋਇਆ ਪਿਆ ਏ, ਅਸੀਂ ਇਹ ਚੀਜ਼ਾਂ ਦੇਖੀਆਂ ਹੋਈਆਂ ਏ ਜੀ। ਤੇ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਖਤਮ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਡਰੋ ਡਰੋ ਨਹੀਂ ਡਰਨਾ, ਜ਼ਿਆਦਾ ਅੱਗੇ ਨਹੀਂ ਆਣਾ, ਜੇ ਫਿਲਟਰ ਹਟ ਗਿਆ ਨਾ ਫਿਰ ਸੱਚੀ ਡਰ ਜਾਣਾ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। Okay guys, bye bye, take care. Wait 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 wait, ਹਾਂਜੀ, ਤੇ ਇੱਕ ਅਪਡੇਟ ਹੋਰ, ਪਲੀਜ਼ ਮੈਨੂੰ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰੋ। ਇੰਸਟਾਗ੍ਰਾਮ ਤੇ ਮੈਂ ਥੋੜੀ ਜ਼ਿਆਦਾ ਐਕਟਿਵ ਰਹਿੰਦੀ ਹਾਂ, ਜ਼ਿਆਦਾ ਨਹੀਂ, ਮਤਲਬ ਹੁਣ ਮੈਂ ਉੱਥੇ ਥੋੜੀਆਂ ਥੋੜੀਆਂ ਸਟੋਰੀਜ਼ ਵਗੈਰਾ ਆਪਣੀਆਂ ਪੋਸਟ ਕਰਦੀ ਰਹਿੰਦੀ ਹਾਂ, ਤੇ ਇੰਸਟਾਗ੍ਰਾਮ ਤੇ ਮੈਨੂੰ ਜ਼ਰੂਰ ਫੋਲੋ ਕਰੋ। ਤੇ ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਉਹ ਮੇਰੀ ਵਾਈਟੀ ਦੀ ਬਾਇਓ ਦੇ ਵਿੱਚ ਹੈਗਾ ਹੈ। ਤੁਸੀਂ ਸਿੱਧਾ ਉੱਥੇ ਜਾਣਾ, ਕਲਿੱਕ ਕਰਨਾ, ਸਿੱਧਾ ਮੇਰਾ ਇੰਸਟਾਗ੍ਰਾਮ ਅਕਾਊਂਟ ਓਪਨ ਹੋ ਜਾਣਾ and follow me. Bye bye.